Welcome to Khanna News Live. ਸਥਾਨਕ ਬੁੱਲੇਪੁਰ ਰੋਡ ਸਥਿਤ ਗੋਲਡਨ ਗ੍ਰੇਨ ਕਲੱਬ ਵਿੱਚ All India Steel Re-Rollers Association ਅਤੇ Small Scale Steel Re-Rollers Association ਅਤੇ ਫੋਕਲ ਪੁਆਇੰਟ ਐਸੋਸੀਏਸ਼ਨ ਖੰਨਾ ਵੱਲੋਂ ਹਲਕਾ ਖੰਨਾ ਦੇ ਵਿਧਾਇਕ ਤਰਨਪ੍ਰੀਤ ਸਿੰਘ ਸੌਂਦ ਦੇ ਪੰਜਾਬ ਸਰਕਾਰ ਵਿੱਚ ਉਦਯੋਗ ਅਤੇ ਵਣਜ ਮੰਤਰੀ ਬਣਨ ਤੇ ਉਕਤ ਸੰਸਥਾਵਾਂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਉਕਤ ਐਸੋਸੀਏਸ਼ਨ ਦੇ ਨੁਮਾਇੰਦਿਆਂ ਵੱਲੋਂ ਵੱਖ-ਵੱਖ ਉਦਯੋਗਿਕ ਇਕਾਈਆਂ ਨੂੰ ਆ ਰਹੀਆਂ ਸਮੱਸਿਆਵਾਂ ਬਾਰੇ ਚਾਨਣਾ ਪਾਇਆ। ਇਸ ਮੌਕੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਜਿੱਥੇ ਉਕਤ ਸੰਸਥਾਵਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਦਯੋਗਪਤੀਆਂ ਦੀਆਂ ਮੁਸ਼ਕਲਾਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਧਿਆਨ ਵਿੱਚ ਰੱਖ ਕੇ ਪੰਜਾਬ ਸਰਕਾਰ ਵੱਲੋਂ ਹੱਲ ਕਰਾਉਣ ਦਾ ਭਰੋਸਾ ਦਿਵਾਇਆ।
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਮੰਤਰੀ ਜੀ ਉਰੇ ਪਹੁੰਚੇ ਨੇ, ਤੁਸੀਂ ਵੱਲੋਂ ਕਿਆ ਮੰਗਾਂ ਰੱਖੀਆਂ ਨੇ?
ਸਰ, ਅੱਜ ਦਾ ਜਿਹੜਾ ਸਾਡਾ ਪਰਪਸ ਸੀਗਾ, ਉਹ ਇਹਨਾਂ ਨੂੰ welcome ਕਰਨ ਦਾ ਸੀ, ਸਵਾਗਤ ਕਰਨ ਦਾ ਸੀ ਤੇ ਇਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ ਗਿਆ ਹੈ ਤੇ ਸਾਡੇ ਖੰਨੇ ਸ਼ਹਿਰ ਵਾਸਤੇ ਬਹੁਤ ਬੜੀ ਚੀਜ਼ ਹੈ। ਦੇਖੋ, ਕੰਮ ਤਾਂ ਪਹਿਲਾਂ ਵੀ ਕਰਦੇ ਰਹਿੰਦੇ ਸੀ, ਹੁਣ ਵੀ ਕਰਦੇ ਰਹਿਣਗੇ ਤੇ ਇੰਡਸਟਰੀ ਡਿਮਾਂਡਾਂ ਤਾਂ ਖਤਮ ਹੀ ਨਹੀਂ ਹੁੰਦੀਆਂ ਹੁੰਦੀਆਂ। ਤੇ ਹੁਣ ਵੀ ਅਸੀਂ ਜਿਹੜਾ ਹੈਗਾ, ਅੱਜ ਦਾ ਸਾਡਾ ਸਿਰਫ ਇਹੀ ਇੱਕ ਮਕਸਦ ਸੀਗਾ। ਬਾਕੀ ਤਾਂ ਜਦ ਮਰਜ਼ੀ ਇਹਨਾਂ ਨੂੰ ਜਾ ਕੇ ਮਿਲੋ, ਜਦ ਮਰਜ਼ੀ ਪ੍ਰੋਬਲਮਾਂ ਤੋਂ ਜੋ ਵੀ ਹੈਗੀਆਂ ਸਾਡੀਆਂ ਚੱਲਦੀਆਂ, ਉਹ ਅਸੀਂ ਮਿਲਾਂਗੇ ਵੀ ਨੈਕਸਟ ਵੀਕ, ਆਪਣੀਆਂ ਪ੍ਰੋਬਲਮਾਂ ਨੂੰ ਦੇਵਾਂਗੇ ਵੀ ਤੇ ਸਾਡੀ ਸੋਲਵ ਵੀ ਹੋਣਗੀਆਂ। ਸੋ ਇਸ ਕਰਕੇ ਅੱਜ ਦਾ ਦਿਨ ਤਾਂ ਸਿਰਫ ਇੱਕ ਖੁਸ਼ੀ ਵੀ ਹੈ ਸੈਲੀਬ੍ਰੇਟਿੰਗ ਦਾ ਅਹ ਇਹਨਾਂ ਦੀ ਜਿਹੜੀ ਇਹਨਾਂ ਨੂੰ ਓਥ ਸੈਰੇਮਨੀ ਦਿੱਤੀ ਹੈ, ਉਹਨੂੰ ਸੈਲੀਬ੍ਰੇਟ ਕਰ ਰਹੇ ਹਾਂ।
ਧੰਨਵਾਦ ਜੀ।
ਪਹਿਲਾਂ ਪਹਿਲੀ ਵਾਰੀ ਐਮਐਲਏ ਬਣਿਆ ਤੇ ਥੋੜੀ ਜਿਹੀ ਦੋ ਸਾਲ ਢਾਈ ਸਾਲ ਦੇ ਗੈਪ ਦੇ ਵਿੱਚ ਹੀ ਉਹਨਾਂ ਨੂੰ ਪੰਜਾਬ ਦੇ ਵਿੱਚ ਐਡੀ ਅਹਿਮੀਅਤ ਮਿਲੀ ਹੈ, ਇਹ ਮੰਨਣ ਯੋਗ ਗੱਲ ਨਹੀਂ ਸੀ ਲੱਗਦੀ, ਕਿਉਂਕਿ ਪਾਰਟੀ ਨੇ ਪਹਿਲਾਂ ਇਹਨਾਂ ਨੂੰ ਵਾਈਸ ਪ੍ਰਧਾਨ ਬਣਾਇਆ ਤੇ ਨਾਲ ਹੀ ਨਾਲੇ ਇਹੋ ਜਿਹੀਆਂ ਵਜ਼ੀਰੀਆਂ ਦਿੱਤੀਆਂ ਜਿਹੜੀਆਂ ਆਮ ਆਦਮੀ ਨੂੰ ਮਿਲਣੀਆਂ ਬੜੀਆਂ ਮੁਸ਼ਕਲ ਨੇ। ਸੌਂਦ ਸਾਹਿਬ ਨੂੰ ਮੈਂ ਦਸ ਸਾਲ ਤੋਂ ਜਾਣਦਾ, ਕਿਉਂਕਿ ਇਹ ਪਹਿਲਾਂ ਤਾਂ ਪੜ੍ਹਦੇ ਪੁੜ੍ਹਦੇ ਰਹੇ, ਉਹਦੇ ਬਾਅਦ 'ਚ ਜਦੋਂ ਇੰਡਸਟਰੀ ਦੇ ਵਿੱਚ ਆ ਕੇ ਆਪਣੇ ਡੈਡੀ ਦੇ ਨਾਲ ਬੈਠਣ ਲੱਗੇ, ਪਵਿੱਤਰ ਸਿੰਘ ਸੰਤ ਭੁਪਿੰਦਰ ਸਿੰਘ ਜੀ ਨਾਲ, ਮੇਰੇ ਦੋਸਤ ਨੇ ਉਹ, ਇੱਕ ਦਿਨ ਉਹਨਾਂ ਨੇ ਮੈਨੂੰ ਇੰਡਸਟਰੀ ਦੇ ਨਾਲ ਕੁਝ ਸਾਡੀਆਂ ਸਮੱਸਿਆਵਾਂ ਦੀ ਰੋਡ ਦੀਆਂ ਫੈਕਟਰੀ ਬੁਲਾਇਆ ਤੇ ਸੌਂਦ ਸਾਹਿਬ ਉੱਥੇ ਬੈਠੇ ਸੀ। ਉਹ ਕਹਿੰਦੇ, ਬੇਟਾ ਰਾਜਨੀਤੀ 'ਚ ਆਉਣਾ ਚਾਹੁੰਦਾ। ਮੈਂ ਇਹਨਾਂ ਨੂੰ ਮਿਲਿਆ, ਬੜਾ ਖੁਸ਼ੀ ਦੇ ਨਾਲ ਇਹਨਾਂ ਨੇ ਮੈਨੂੰ ਕਿਹਾ ਕਿ ਅੰਕਲ, ਮੈਂ ਆਪ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤੇ ਅਜੇ ਸੰਘਰਸ਼ ਦੇ ਵਿੱਚ ਹਾਂ ਹੀ। ਲੱਗਦਾ ਸੀਗਾ ਵੀ ਇਹੋ ਜਿਹਾ ਖੰਨੇ ਦੇ ਵਿੱਚ ਕੋਈ ਨੌਜਵਾਨ ਨਿਕਲੂਗਾ ਤੇ ਐਡੀ ਵੱਡੀ ਪੋਜੀਸ਼ਨ ਦੇ ਵਿੱਚ ਪੰਜਾਬ ਦੀ ਵਜ਼ਾਰਤ ਦੇ ਵਿੱਚ ਪਹੁੰਚੇਗਾ। ਇਹ ਵਧਾਈ ਦੇ ਪਾਤਰ ਨੇ। ਭੁਪਿੰਦਰ ਮੈਨੂੰ ਹੱਸਦਾ ਹੱਸਦਾ ਕਹਿੰਦਾ ਕਿ ਮੈਂ ਤੈਨੂੰ ਯਾਰ ਪ੍ਰਧਾਨ ਦੇਖਣਾ ਚਾਹੁੰਦਾ ਨਗਰ ਕੌਂਸਲ ਦਾ। ਮੈਂ ਅੱਜ ਭੁਪਿੰਦਰ ਸਿੰਘ ਨੂੰ ਕਹਾਂਗਾ ਕਿ ਮੈਂ ਤਾਂ ਨਹੀਂ ਪ੍ਰਧਾਨ ਬਣਿਆ, ਪਰ ਮੁੰਡਾ ਮੰਤਰੀ ਬਣਾ ਰਿਹਾ ਸੀ।
ਕਰਦਾ।
ਸੋ ਕੱਲ੍ਹ ਵੀ ਮੇਰੇ ਕੋਲ, ਜਦੋਂ ਹਲੇ ਮੈਂ ਕੱਲ੍ਹ ਚੰਡੀਗੜ੍ਹ ਸੀਗਾ ਤੇ ਕੱਲ੍ਹ ਮੈਂ ਦੇਖਿਆ ਕਿ ਮੇਰੇ ਕੋਲ ਖੰਨੇ ਦੇ ਬੰਦੇ ਉੱਥੇ ਵੀ ਬਹੁਤ ਪਹੁੰਚੇ, ਲੁਧਿਆਣੇ ਤੋਂ ਆਏ ਤੇ ਕੁਛ ਬੰਦਿਆਂ ਦੀ ਦਿੱਕਤ ਸੀਗੀ, ਚੰਡੀਗੜ੍ਹ ਤੋਂ ਵੀ ਆਏ ਅਲੱਗ-ਅਲੱਗ। ਤੇ ਮੈਨੂੰ ਉਹਨਾਂ ਜਦੋਂ ਮੈਨੂੰ ਮਿਲੇ, ਉਹ ਬੜੇ ਇਸ ਗੱਲ ਤੋਂ ਬੜੇ ਹੈਰਾਨੀ ਦੀ ਗੱਲ, ਉਹਨਾਂ ਨੂੰ ਖੁਸ਼ ਬੜੇ ਹੋਏ। ਕਹਿੰਦੇ ਜੀ ਅਸੀਂ ਇੱਕ ਇੰਡਸਟਰੀ ਮਿਨਿਸਟਰ ਨੂੰ, ਇੰਡਸਟਰੀ ਐਂਡ ਕਾਮਰਸ ਮਿਨਿਸਟਰ ਨੂੰ ਮਿਲਣ ਆਏ ਹਾਂ ਤੇ ਤੁਸੀਂ ਸਾਨੂੰ ਐਂ ਮਿਲੇ ਹੋ ਵੀ ਜਿਵੇਂ ਅਸੀਂ ਆਮ ਇੱਕ ਸਧਾਰਨ ਬੰਦੇ ਨੂੰ ਮਿਲਦੇ ਹਾਂ। ਤੁਹਾਡੇ ਕਿਸੇ ਸਾਨੂੰ ਦਰਬਾਨ ਨੇ ਨਹੀਂ ਰੋਕਿਆ, ਤੁਹਾਡੀ ਸਿਕਿਉਰਿਟੀ ਨੇ ਨਹੀਂ ਸਾਨੂੰ ਰੋਕਿਆ, ਤੁਹਾਡੇ ਤੱਕ ਅਸੀਂ ਕਿਸੇ ਦੀ ਸਿਫਾਰਿਸ਼ ਨਹੀਂ ਲਾਈ, ਕੋਈ ਅਸੀਂ ਤੁਹਾਨੂੰ ਫੋਨ ਕਰਾ ਕੇ ਨਹੀਂ ਆਏ, ਅਸੀਂ ਐਂ ਆ ਗਏ ਤੇ ਤੁਸੀਂ ਫਿਰ ਸਾਨੂੰ ਐਂ ਸੌਖੇ ਜਿਹੇ ਤਰੀਕੇ ਨਾਲ ਮਿਲਦੇ ਡੀਲ ਕਰ ਲਿਆ। ਉਹ ਕਹਿੰਦੇ ਸਾਨੂੰ ਤਾਂ ਇੰਡਸਟਰੀ ਚਲਾਉਂਦੇ ਹੋਏ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ, ਪੁਸ਼ਤਾਂ ਹੋ ਗਈਆਂ, ਅਸੀਂ ਤਾਂ ਅੱਗੇ ਐਮ ਐਲ ਏ ਨੂੰ ਨਹੀਂ ਸੀ ਮਿਲ ਸਕਦੇ, ਇੱਕ ਇੰਡਸਟਰੀ ਮਿਨਿਸਟਰ ਨੂੰ ਮਿਲਣਾ ਤਾਂ ਬਹੁਤ ਦੂਰ ਦੀ ਗੱਲ ਹੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਇਹ ਇੱਕ ਬੜੀ ਸੇਵਾ ਦਾ ਹੀ ਕੰਮ ਹੈ, ਜੇ ਤੁਸੀਂ ਇਹਨੂੰ ਐਜ਼ ਏ ਮਿਨਿਸਟਰੀ ਦੀ ਤੌਰ ਤੇ ਸਮਝੋਗੇ ਨਾ, ਫਿਰ ਸ਼ਾਇਦ ਤੁਸੀਂ ਸੇਵਾ ਨਹੀਂ ਕਰ ਸਕਦੇ। ਇਹ ਸੇਵਾ ਅਰਥੀ ਕੰਮ ਹੈ। ਸੋ ਜੇ ਸੇਵਾ ਕਰਨੀ ਹੈ ਤਾਂ ਫਿਰ ਤੁਹਾਨੂੰ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਇੱਕ ਪਾਸੇ ਰੱਖ ਕੇ ਤੁਹਾਨੂੰ ਉਸੇ ਤਰੀਕੇ ਨਾਲ ਟਰੀਟ ਕਰਨਾ ਪਊ ਵੀ ਇਹ ਇਹਨੂੰ ਪ੍ਰੋਬਲਮ ਹੈ, ਇਹਦੀ ਪ੍ਰੋਬਲਮ ਨੂੰ ਮੈਂ ਹੱਲ ਕੱਢਣਾ, ਬਸ ਉਨੀ ਤੱਕ ਹੋਣਾ ਜਿਹੜੇ ਵੀ ਇਹ ਪ੍ਰੋਬਲਮ ਹੈ, ਇਸ ਪ੍ਰੋਬਲਮ ਦਾ ਅਸੀਂ, ਕਿਉਂਕਿ ਪ੍ਰੋਬਲਮ ਦਾ ਹੱਲ ਕੱਢਣਾ ਸਾਡੀ ਸਰਕਾਰ ਦੀ ਸਭ ਤੋਂ ਵੱਡੀ ਪ੍ਰਾਇੋਰਟੀ। ਸੋ ਤੁਸੀਂ ਬੁਲਾਇਆ ਅੱਜ ਮੈਨੂੰ, ਇੰਨਾ ਓਨਰ ਦਿੱਤਾ। ਅੱਜ ਮੇਰੇ ਸ਼ਹਿਰ ਦੇ ਲੁਧਿਆਣਾ ਤੋਂ, ਮੰਡੀ ਗੋਬਿੰਦਗੜ੍ਹ ਤੋਂ ਸਾਰੇ ਤੁਸੀਂ ਇੰਡਸਟਰੀਲਿਸਟ ਆਏ ਹੋ। ਮੈਂ ਤਹਿ ਦਿਲ ਦੀ ਗਹਿਰਾਈ ਤੋਂ ਤੁਸੀਂ ਜੋ ਮੈਨੂੰ ਓਨਰ, ਰਿਸਪੈਕਟ, ਇੰਨਾ ਪਿਆਰ ਦਿੱਤਾ, ਮੈਂ ਸਦਾ ਇਸ ਗੱਲ ਦਾ ਧੰਨਵਾਦੀ ਹਾਂ, ਰਿਣੀ ਹਾਂ ਤੁਹਾਡੇ ਇਸ ਪਿਆਰ ਦਾ। ਰਲ ਮਿਲ ਕੇ ਕੰਮ ਕਰਾਂਗੇ, ਇੰਡਸਟਰੀ ਨੂੰ ਸੁਧਾਰਾਂਗੇ। ਇੰਡਸਟਰੀ ਦੀਆਂ ਦਿੱਕਤਾਂ ਕਾਫੀ ਹੱਦ ਤੱਕ ਤਾਂ ਮੈਨੂੰ ਆਲਰੇਡੀ ਪਤਾ ਨੇ, ਪਰ ਵੱਖ-ਵੱਖ ਇੰਡਸਟਰੀ ਦੀਆਂ ਕਈ ਵਾਰ ਅਲੱਗ-ਅਲੱਗ ਦਿੱਕਤਾਂ ਹੁੰਦੀਆਂ ਨੇ। ਉਹਦੇ ਲਈ ਅਸੀਂ ਜਾਣੀ ਕਿ ਤੁਹਾਡੇ ਜਿਹੜੇ ਚੈਂਬਰ ਆਫ ਕਮਰਸ ਬਣੇ ਹੋਏ ਨੇ, ਜਿਵੇਂ ਸੀ ਆਈ ਆਈ ਬਣਿਆ ਹੋਇਆ ਹੈ, ਜਿਵੇਂ ਜਿਹੜਾ ਤੁਹਾਡੇ ਅਲੱਗ-ਅਲੱਗ ਬਣੇ ਹੋਏ ਨੇ, ਜਿਵੇਂ ਸੀਸੂ ਤੁਸੀਂ ਕਹਿੰਦੇ ਹੋ ਬਣਿਆ ਹੋਇਆ, ਐਵੇਂ ਜਿਹੜੇ ਜਿਹੜੇ ਅਲੱਗ-ਅਲੱਗ ਐਸੋਸੀਏਸ਼ਨਸ ਬਣੀਆਂ, ਅਸੀਂ ਐਸੋਸੀਏਸ਼ਨਸ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਦੇ ਵਿੱਚ ਬੁਲਾ ਕੇ ਇਹਨਾਂ ਤੋਂ ਸਾਰੇ ਜਿਹੜੇ ਇਹਨਾਂ ਦੇ ਗ੍ਰੀਵਾਂਸਸ ਨੇ ਉਹ ਲਵਾਂਗੇ, ਇਹਨਾਂ ਦੀਆਂ ਮੰਗਾਂ ਲਵਾਂਗੇ ਤੇ ਫਿਰ ਅਸੀਂ ਦੇਖਾਂਗੇ ਵੀ ਜੇ ਤਾਂ ਕੋਈ ਪਾਲਿਸੀ ਮੈਟਰ ਦੀ ਗੱਲ ਹੋਈ, ਕੋਈ ਪਾਲਿਸੀ 'ਚ ਚੇਂਜ ਕਰਕੇ ਸਿਸਟਮ ਬਦਲ ਸਕਦੇ ਹੋਏ ਤਾਂ ਪਾਲਿਸੀ ਮੈਟਰ ਅਸੀਂ ਅਸੀਂ ਵੈਸੇ ਤਾਂ ਮੈਂ ਕੱਲ੍ਹ ਬਹੁਤ ਵੱਡੀ ਇੱਕ ਇੰਡਸਟਰੀ ਡਿਪਾਰਟਮੈਂਟ ਦੀ ਮੀਟਿੰਗ ਦਿੱਤੀ ਹੈ, ਉਹਦੇ ਵਿੱਚ ਬਹੁਤ ਇੰਪੋਰਟੈਂਟ ਜਾਣੀ ਕਿ ਅਸੀਂ ਕੁਝ ਅਹਿਮ ਫੈਸਲੇ ਲਿੱਤੇ ਨੇ।
ਔਰ ਬੜਾ ਟਾਈਮ ਫਰੇਮ ਅਸੀਂ ਉਹਦੇ 'ਤੇ ਬਾਉਂਡ ਕਰਤਾ, ਅਸੀਂ ਉਹਦੇ 'ਚ ਟਾਈਮ ਫਿਕਸ ਕਰਤਾ ਕਿ ਵਿਦਇਨ ਵਨ ਮੰਥ, ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜੇ ਤਾਂ ਪਾਲਿਸੀ ਅਮੈਂਡਮੈਂਟਸ ਨੇ, ਉਹਦੀ ਵੀ ਅਸੀਂ ਇੱਕ ਲਿਸਟ ਤਿਆਰ ਕਰ ਰਹੇ ਹਾਂ ਵੀ ਪਾਲਿਸੀ ਅਮੈਂਡਮੈਂਟਸ ਕਿੱਥੇ ਨੇ। ਅਸੀਂ ਫਿਰ ਮੁੱਖ ਮੰਤਰੀ ਸਾਹਿਬ ਅੱਗੇ ਉਹ ਫਾਈਲ ਪ੍ਰੋਸੀਡ ਕਰਕੇ ਉਹਨਾਂ ਤੋਂ ਇਜਾਜ਼ਤ ਲੈ ਕੇ ਪਾਲਿਸੀ 'ਚ ਅਮੈਂਡਮੈਂਟ ਕਰਾਂਗੇ ਪੰਜਾਬ ਦੀ ਇੰਡਸਟਰੀ ਦੀ ਪਾਲਿਸੀ 'ਚ। ਕੁਝ ਡਿਪਾਰਟ ਕੁਝ ਇਹੋ ਜਿਹੀਆਂ ਮੰਗਾਂ ਨੇ ਜਿਹੜੀਆਂ ਸਿਰਫ ਕੈਬਨਿਟ 'ਚ ਲਿਜਾ ਕੇ ਕੈਬਨਿਟ 'ਚ ਅਮੈਂਡ ਕਰਨ ਵਾਲੀਆਂ ਨੇ। ਸੋ ਅਸੀਂ ਉਹਦੀ ਲਿਸਟ ਅਲੱਗ, ਮੈਂ ਦਿਸ਼ਾ ਨਿਰਦੇਸ਼ ਜਾਰੀ ਕਰਤੇ ਆਫੀਸਰਸ ਨੂੰ ਕਿ ਤੁਸੀਂ ਇਹਦੀ ਅਲੱਗ-ਅਲੱਗ ਲਿਸਟ ਬਣਾਓ ਤੇ ਇਸ ਦੇ ਵਿੱਚ ਸਾਡਾ ਪੀਡੀਸੀ ਹੈ ਜਿਹੜਾ ਪੰਜਾਬ ਡਿਵੈਲਪਮੈਂਟ ਕਾਰਪੋਰੇਸ਼ਨ, ਜਿਵੇਂ ਨੀਤੀ ਆਯੋਗ ਹੁੰਦਾ ਨਾ, ਐਵੇਂ ਪੰਜਾਬ ਦਾ ਜੇ ਜਿਹਨੂੰ ਆਪਾਂ ਕਹੀਏ ਤਾਂ ਨੀਤੀ ਆਯੋਗ ਪੰਜਾਬ ਡਿਵੈਲਪਮੈਂਟ ਕਾਰਪੋਰੇਸ਼ਨ ਹੈ। ਅਸੀਂ ਪੰਜਾਬ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਵੀ ਮੈਂਬਰਸ ਨੂੰ ਇਹਦੇ ਨਾਲ ਇੰਟੈਗਲ ਕੀਤਾ। ਉਹ ਵੀ ਬਹੁਤ ਮਤਲਬ ਕਿ ਵਧੀਆ, ਯਾਨੀ ਕਿ ਇੱਕ ਕਾਰਪੋਰੇਸ਼ਨ ਹੈ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਨਿਵੇਕਲਾ ਦੋ ਹਜ਼ਾਰ ਤੇਈ ਚ ਤਿਆਰ ਕੀਤਾ ਸੀ ਆਪਾਂ। ਉਹਨਾਂ ਕੋਲ ਇਨਪੁਟਸ ਬਹੁਤ ਨੇ ਇੰਡਸਟਰੀ ਨੂੰ ਲੈ ਕੇ ਵੀ ਕਿਹੜੀ ਕਿਹੜੀ ਇੰਡਸਟਰੀ ਨੂੰ ਕਿਸ ਤਰ੍ਹਾਂ ਦੀਆਂ ਦਿੱਕਤਾਂ ਦਰਪੇਸ਼ ਆ ਰਹੀਆਂ। ਸੋ ਕੱਲ੍ਹ ਉਹ ਵੀ ਮੀਟਿੰਗ ਦੇ ਵਿੱਚ ਮੇਰੇ ਨਾਲ ਹਾਜ਼ਰ ਸੀ ਉਹਨਾਂ ਦੇ ਮੈਂਬਰ ਸਾਹਿਬਾਨ। ਸੇ ਅਸੀਂ ਹਰ ਤਰ੍ਹਾਂ ਦੀ ਇੰਡਸਟਰੀ ਦੀ ਦਿੱਕਤ ਨੂੰ ਦੂਰ ਕਰਨ ਦੇ ਲਈ ਵਚਨਬੱਧ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਟੋਟਲੀ ਇੰਡਸਟਰੀ ਦੀਆਂ ਦਿੱਕਤਾਂ ਨੂੰ ਹੰਡਰਡ ਪਰਸੈਂਟ ਰਿਜ਼ੋਲਵ ਕਰੂਗੀ। ਇਹ ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ, ਮੇਰਾ ਤੁਹਾਡੇ ਨਾਲ ਇਹ ਮੈਂ ਤੁਹਾਨੂੰ ਇਹ ਪੂਰਨ ਭਰੋਸਾ ਦਵਾਉਣਾ। ਔਰ ਦੂਸਰੀ ਗੱਲ ਇਹ, ਹਾਂ ਇਹ ਹੋ ਸਕਦਾ ਕੁਝ ਪ੍ਰੋਬਲਮਸ ਆਈ ਦੀਆਂ ਹੁੰਦੀਆਂ ਜਿਹੜੀਆਂ ਇੰਸਟੈਂਟ ਹੱਲ ਹੁੰਦੀਆਂ, ਕੁਝ ਹੁੰਦੀਆਂ ਜਿਹੜੀਆਂ ਟਾਈਮ ਮੈਨਰ ਦੇ ਵਿੱਚ ਤਿੰਨ ਮਹੀਨੇ ਜਾਂ ਛੇ ਮਹੀਨੇ ਚੱਲ ਹੁੰਦੀਆਂ, ਕੁਝ ਹੁੰਦੀਆਂ ਜਿਹੜੀਆਂ ਸਾਲ ਵੀ ਲੱਗ ਜਾਂਦਾ। ਸੋ ਜਿਹੀ ਜਿਹੀ ਵੀ ਦਿੱਕਤ ਹੋਊਗੀ, ਜਿਸ ਜਿਸ ਸਮੇਂ ਦੀ ਦਿੱਕਤ ਹੋਊ, ਜੇ ਇੰਸਟੈਂਟ ਵਾਲੀ ਉਹ ਇੰਸਟੈਂਟ ਹੱਲ ਕਰਾਂਗੇ, ਜੇ ਦੋ ਚਾਰ ਤਿੰਨ ਮਹੀਨੇ ਛੇ ਮਹੀਨੇ ਵਾਲੀ ਹੋਊ ਉਹਦੇ 'ਚ ਹੱਲ ਕਰਾਂਗੇ, ਜੇ ਕੋਈ ਸਾਲ 'ਚ ਹੱਲ ਹੋਣ ਵਾਲੀ ਉਹ ਵੀ ਕਰਾਂਗੇ। ਪਰ ਹਾਂ ਇੰਨੀ ਗੱਲ ਜ਼ਰੂਰ ਪਤਾ ਹੈ ਕਿ ਜਿੰਨੀਆਂ ਵੀ ਨੱਬੇ ਪਰਸੈਂਟ, ਕੋਈ ਦਸ ਪਰਸੈਂਟ ਨੂੰ ਮੈਂ ਕਹਿ ਨਹੀਂ ਸਕਦਾ, ਪਰ ਨੱਬੇ ਪਰਸੈਂਟ ਦਿੱਕਤਾਂ ਆਈ ਦੀਆਂ ਹੋਣਗੀਆਂ ਜਿਹੜੀਆਂ ਕੁਝ ਹੀ ਮਹੀਨਿਆਂ 'ਚ ਤੁਹਾਡੀਆਂ ਹੱਲ ਕਰ ਦਿਆਂਗੇ ਇੰਡਸਟਰੀ ਦੇ ਨਾਲ ਮਿਲ ਕੇ। ਸੋ ਇੱਕ ਵਾਰ ਤੋਂ ਫੇਰ ਸਾਰਿਆਂ ਦਾ ਬਹੁਤ ਬਹੁਤ ਦਿਲ ਤੋਂ ਕਹਿ ਦਿਲ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਇੰਨਾ ਸੋਹਣਾ ਮਤਲਬ ਇੱਕ ਪਲੇਟਫਾਰਮ ਬਣਾਇਆ ਜਿਹਦੇ ਉੱਤੇ ਇਕੱਠੇ ਹੋਏ ਆਪਾਂ, ਤੁਸੀਂ ਆਨਰ ਕੀਤਾ, ਰਿਸਪੈਕਟ ਕੀਤਾ। ਮੈਂ ਫੇਰ ਇੱਕ ਵਾਰ ਕਹਿਣਾ, ਜਿਹੜੀ ਵੀ ਕੋਈ ਤੁਹਾਡੀ ਦਿੱਕਤ ਹੋਈ, ਵਿਦਇਨ ਨੈਕਸਟ ਵੀਕ ਤੋਂ ਤੁਸੀਂ ਆਪਣੀ ਆਪਣੀ ਐਸੋਸੀਏਸ਼ਨ ਲੈਵਲ ਤੇ ਇੱਕ ਮਿੰਟ ਤੋਂ ਪਹਿਲਾਂ ਮੇਰੇ ਤੱਕ ਉੱਥੇ ਆਓ, ਚੰਡੀਗੜ੍ਹ ਆਓ। Doors are often open for you, ਤੁਹਾਡੇ ਲਈ ਉਹਨੇ ਕਾਹਦੇ ਲਈ ਨੇ, ਤੁਹਾਡੇ ਲਈ ਦਰਵਾਜ਼ੇ ਸਦਾ ਖੁੱਲ੍ਹੇ ਨੇ, ਹਰ ਸਮੇਂ ਖੁੱਲ੍ਹੇ ਨੇ। ਤੁਸੀਂ ਆਓਗੇ, ਚਰਚਾ ਕਰੋਗੇ, ਮੈਂ ਲਿਖੂੰਗਾ ਤੁਹਾਡੇ ਤੋਂ ਤੁਹਾਡੇ। ਔਰ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਦੇਖੋ, ਸਮਰੀ ਬਰੀਫ ਚ ਪੁਆਇੰਟ ਵਾਈਜ਼ ਬਣਾ ਕੇ ਲਿਆਓਗੇ, ਸ਼ਾਇਦ ਮੈਨੂੰ ਵੀ ਸਮਝਣ ਚ ਸੌਖਾ ਹੋਊਗਾ ਵੀ ਇਸ ਦਿੱਕਤਾਂ ਨੇ। ਜਿਵੇਂ ਅਸੀਂ ਪਹਿਲਾਂ ਵੀ ਅਸੀਂ ਕਈ ਵਾਰ ਜਦੋਂ ਮੁੱਖ ਮੰਤਰੀ ਸਾਹਿਬ ਕੋ ਪ੍ਰੈਜੈਂਟੇਸ਼ਨ ਲੈ ਕੇ ਗਏ ਹੈ, ਅਸੀਂ ਇੱਕੋ ਗੱਲ ਕਹੀ ਸੀ, ਅੰਕਲ ਬੈਠੇ ਨੇ ਵਿਨੋਦ ਵਸ਼ਿਸ਼ਟੀ, ਅਸੀਂ ਬੁਲੇਟਸ ਪੁਆਇੰਟ ਬਣਾ ਕੇ ਲੈ ਕੇ ਜਾਂਦੇ ਸੀ ਵੀ ਆਹ ਸਾਡੇ ਦਸ ਪੁਆਇੰਟ ਨੇ ਜੀ, ਤਾਂ ਜੋ ਉਹਨੂੰ ਕੋਈ ਪੜ੍ਹ ਵੀ ਸਕੇ, ਉਹਦੇ ਤੇ ਹੱਲ ਵੀ ਕਰ ਸਕੇ। ਸੋ ਕੋਸ਼ਿਸ਼ ਕਰਾਂਗੇ ਵੀ ਜਿਵੇਂ ਸਰਲਤਾ ਦੇ ਨਾਲ ਵੀ ਉਹਦੇ ਪੁਆਇੰਟਸ ਬਣਾਈਏ ਇੰਡਸਟਰੀ ਦੇ ਵੀ ਆਹ ਦਿੱਕਤ ਹੈ ਔਰ ਉਹਦਾ ਹੱਲ ਫਿਰ ਆਪਾਂ ਆਪਾਂ ਸਾਰਾ ਡਿਸਕਸ ਕਰਕੇ ਆਪਣੇ ਆਫੀਸਰ ਸਾਹਿਬਾਨਾਂ ਨਾਲ ਇਹਦਾ ਹੱਲ ਕਰਾਂਗੇ। ਇੱਕ ਵਾਰ ਤੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ।
ਕਹਿਣਾ ਚਾਹੁੰਦੇ ਹੋ, ਅੱਜ ਇੰਡਸਟਰੀ ਐਸੋਸੀਏਸ਼ਨ ਫੋਕਲ ਪੁਆਇੰਟ ਵੱਲੋਂ ਜਿਹੜੀ ਹੈ ਸਾਂਝੇ ਤੌਰ ਤੇ ਬੈਠਕ ਕੀਤੀ ਗਈ ਹੈ, ਕੀ?
ਅੱਜ ਦੀ ਇਹ ਜਿਹੜੀ ਆਨਰਿੰਗ ਸੈਰਾਮਨੀ ਸੀ, ਇਹ All India Steel Reroller Association ਆਈਸਰਾ ਵੱਲੋਂ, ਫੋਕਲ ਪੁਆਇੰਟ ਐਸੋਸੀਏਸ਼ਨ ਖੰਨਾ ਵੱਲੋਂ, ਕੈਟਲ ਫੀਡ ਐਸੋਸੀਏਸ਼ਨ ਖੰਨਾ ਵੱਲੋਂ, ਫਲੋਰ ਮਿਲ ਐਸੋਸੀਏਸ਼ਨ ਖੰਨਾ ਵੱਲੋਂ, ਕੁਝ ਮੈਂਬਰ ਸਾਡੇ ਕੋਲ ਲੁਧਿਆਣੇ ਤੋਂ ਸੀਸੂ ਤੋਂ ਵੀ ਆਏ ਨੇ। ਸੋ ਇਹ ਸਾਰਿਆਂ ਦਾ ਇੱਕ ਸਾਂਝਾ ਉਪਰਾਲਾ ਸੀ ਤੇ ਬੜਾ ਇਹਨਾਂ ਨੇ ਮਾਣ ਸਤਿਕਾਰ, ਇੱਜ਼ਤ ਬਖਸ਼ੀ ਹੈ। ਔਰ ਇੰਡਸਟਰੀ ਦੇ ਨਾਲ ਸਾਰੇ ਅੱਜ ਇੰਡਸਟਰੀਲਿਸਟ ਇਕੱਠੇ ਹੋਏ ਸੀ। ਇੰਡਸਟਰੀ ਦੇ ਨਾਲ ਰਿਲੇਟਡ ਕੁਝ ਜਿਹੜੀਆਂ ਇੱਕ ਦੋ ਕੁ ਗੱਲਾਂ ਸੀ, ਉਹ ਵੀ ਡਿਸਕਸ ਹੋਈਆਂ ਔਰ ਪੂਰਨ ਭਰੋਸਾ ਮੈਂ ਇਹਨਾਂ ਨੂੰ ਦਵਾਇਆ ਇਸ ਗੱਲ ਦਾ ਕਿ ਇੰਡ- ਬਤੌਰ ਇੰਡਸਟਰੀ ਐਂਡ ਕਾਮਰਸ ਮਿਨਿਸਟਰ ਪੰਜਾਬ ਮੈਂ ਤੁਹਾਨੂੰ ਇਹ ਵਾਅਦਾ ਕਰਦਾ ਕਿ ਜਿਹੜੀ ਇੰਡਸਟਰੀ ਦੇ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਹੋਊਗੀ, ਆਪਾਂ ਉਹਨੂੰ ਬੜੇ ਇਤਮਿਨਾਨ ਦੇ ਨਾਲ ਆ ਪੰਦਰਾਂ ਤਰੀਕ ਤੋਂ ਬਾਅਦ ਚੋਂ ਜਿਹੜੀ ਅ, ਅ, ਪੰਚਾਇਤੀ ਇਲੈਕਸ਼ਨ ਤੋਂ ਬਾਅਦ ਚੋਂ ਆਪਾਂ ਇਤਮਿਨਾਨ ਦੇ ਨਾਲ ਬੈਠ ਕੇ ਇਹਦੇ ਤੇ ਸਾਰਾ ਵਰਕਆਊਟ ਕਰਾਂਗੇ ਤੇ ਸਾਰਾ ਵਰਕਆਊਟ ਕਰਕੇ ਇਹ ਪੁਲਿਸ ਜਿਹੜੇ ਕੋਈ ਵੀ ਮਤਲਬ ਇਹ ਮੈਟਰ ਹੋਣਗੇ, ਇਹਨੂੰ ਅਸੀਂ ਬਿਲਕੁਲ ਸੌ ਪਰਸੈਂਟ ਰਿਜ਼ੋਲਵ ਕਰਾਂਗੇ। ਧੰਨਵਾਦ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।